ਲੱਖ ਤੋਂ ਉੱਪਰ I think view ਹੋ ਗਏ ਜੀ ਉਸ ਵੀਡੀਓ ਨੂੰ ਆਪਣੀ ਨੂੰ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਉਸ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਹੁਣ ਦੇਖੋ ਆਪਾਂ ਨੂੰ ਅੱਗੇ ਕਿੰਨਾ ਟਾਈਮ ਲੱਗਦਾ ਜੀ, ਅਜੇ ਵੀ ਜਿਹੜਾ ਮੈਪ ਆ ਉਹ ਰੈੱਡ ਰੈੱਡ ਨਜ਼ਰ ਆ ਰਿਹਾ, ਸਾਰੀ ਸੜਕ ਵੀ ਅੱਗੇ ਟ੍ਰੈਫਿਕ ਆ।
ਸਾਡੀ ਮੈਂ ਕਦੇ ਸੋਚਿਆ ਵੀ ਨਹੀਂ ਸੀਗਾ ਕਿ ਮੈਂ ਆਹ ਕਰੂੰਗਾ YouTube ਤੇ ਇਹ ਚੀਜ਼ਾਂ ਤੇ ਚਲੋ
ਕੋਈ ਗੱਲ ਨਹੀਂ ਬਾਈ ਜੀ, ਕੋਈ ਹੁਣ ਆਪਾਂ ਜ਼ਿਆਦਾ ਵੇਟ ਨਾ ਕਰਾਈਏ, ਸਾਨੂੰ ਤੁਸੀਂ ਦੱਸ ਦਿਓ ਕੀ ਆਪਾਂ ਨੂੰ ਬਾਈ ਤੁਸੀਂ ਸਰਪ੍ਰਾਈਜ਼ ਕਰਨਾ ਹੈ ਹਨਾ ਕੀਤਾ ਵੀ ਆ ਜਾਓ, ਤੁਹਾਨੂੰ ਕੁਝ ਦਿੰਨੇ ਆ।
ਆਜੋ ਆਜੋ ਆਜੋ। ਆ ਵੀ ਸੋਲਡ ਸੋਲਡ ਲਿਖ ਕੇ ਰੱਖਣਾ ਪੈ ਰਿਹਾ, ਆ ਵੀ ਵਿਕਿਆ ਹੋਇਆ ਹੈ।
ਲਓ ਜੀ, ਆ ਸਭ ਆ ਵੇਖੋ ਜੀ, ਸੋਲਡ, ਵਾਕਈ ਬਾਈ ਵਿਕਿਆ ਹੋਇਆ ਹਨਾ।
ਇਹ ਵਿਚਾਰਿਆਂ ਵਿਆਹ ਦਾ ਸਮਾਨ ਹੈ, ਸਾਰਾ ਵਿਆਹ ਦਾ ਆਰਡਰ ਹੈ।
ਮਹਾਰਾਜ ਦੀ ਕਿਰਪਾ ਵੀਰ, ਮਹਾਰਾਜ ਦੀ, ਆਪਾਂ ਤਾਂ ਇੱਕ ਜਰੀਆ ਛੋਟਾ ਜਿਹਾ। ਆਹ ਦੇਖੋ ਜੀ ਆ ਬਾਈ ਤੇ
ਬਾਕੀ ਵੀਰਾ ਹੈਗਾ ਹੀ ਆ, ਮੇਰੇ ਖਿਆਲ ਲੱਖ ਤੋਂ ਉੱਪਰ ਪਲੱਸ ਵਿਊ ਕਰਤਾ ਵੀਡੀਓ ਤੇ, ਇੰਨਾ ਕਦੇ ਸੋਚਿਆ ਹੀ ਨਹੀਂ ਫੋਨ ਆਉਂਦੇ ਨੇ ਇੱਕ ਦਿਨ ਦੇ ਵਿੱਚ।
ਅੱਛਾ ਫਿਰ ਲਓ ਜੀ, ਤੇ ਡੇਢ ਮਹੀਨਾ ਹੋ ਗਿਆ ਤਕਰੀਬਨ ਫੋਨ ਆਉਂਦਿਆਂ ਨੂੰ। ਅੱਛਾ, ਆਹ ਸਾਰੇ ਬੈੱਡ ਵਿਕੇ ਹੋਏ ਨੇ ਹੈ?
ਹਾਂ ਵੀਰੇ, ਭੇਜਣੇ ਨੇ, ਇਹ ਖਰੜ ਭੇਜਣਾ ਇੱਕ।
ਅੱਛਾ, ਨਾਲ ਕੰਮ ਕਰੀ ਜਾਂਦੇ ਨੇ ਤੇ
ਭਾਜੀ ਪਹਿਲੇ 26 ਮਿਸਤਰੀ ਸੀ, ਹੁਣ 32 ਹੋ ਗਏ।
ਕਿੰਨੇ?
32 ਮਿਸਤਰੀ ਹੋ ਗਏ ਹੁਣ।
ਲਓ ਜੀ, 32 ਮਿਸਤਰੀ ਕਰਨ, ਮਤਲਬ ਕਿੰਨੇ ਵਧਾ ਲਏ? 4 6 ਮਿਸਤਰੀ ਹੋਰ ਵਧਾਉਣੇ ਪਏ ਹਨਾ। ਲਓ ਜੀ, ਆਹ ਸਾਰਾ ਸਿਸਟਮ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ ਜੀ। ਆਵਾਜ਼ ਜੇ ਥੋੜੀ ਜੀ ਸਾਫ਼ ਨਾ ਆਵੇ ਤਾਂ ਮਾਫ ਕਰਨਾ, ਕਿਉਂਕਿ ਜ਼ੁਕਾਮ ਲੱਗਿਆ ਹੋਇਆ ਜੀ ਤੇ ਜ਼ੁਕਾਮ ਲੱਗਣ ਕਰਕੇ ਥੋੜਾ ਜਿਹਾ ਪ੍ਰੋਬਲਮ ਆ ਰਹੀ ਹੈ। ਤੇ ਆਪਣਾ ਕਾਫੀ ਦਿਨ ਹੋ ਗਿਆ, ਅੱਜ ਤੋਂ ਮਹੀਨਾ ਡੇਢ ਪਹਿਲਾਂ ਇੱਕ ਵਲੌਗ ਪਾਇਆ ਸੀਗਾ ਜੀ, ਫਰਨੀਚਰ ਦਾ ਸੀ, ਫਰਨੀਚਰ ਦਿਖਾਇਆ ਸੀ ਬਹੁਤ ਵਧੀਆ। ਤੇ ਉਹ ਬਾਈ ਦਾ ਆਪਣੇ ਮਤਲਬ ਵਲੌਗ ਨਾਲ ਕਾਫੀ ਵਧੀਆ ਜਿਹੜਾ ਕੰਮ ਹਨਾ ਚੱਲਿਆ ਤੇ ਫਰਨੀਚਰ ਵਗੈਰਾ ਉਹਨਾਂ ਨੇ ਹਨਾ ਸੇਲ ਕਰਿਆ। ਲੱਖ ਤੋਂ ਉੱਪਰ I think view ਹੋ ਗਏ ਜੀ ਉਸ ਵੀਡੀਓ ਨੂੰ ਆਪਣੀ ਨੂੰ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਉਸ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਸੋ ਬਾਈ ਕਹਿੰਦਾ ਵੀ ਅੱਜ ਸਾਡੇ ਕੋਲ ਆਓ, ਉਹਨੇ ਸੱਦਿਆ ਬਾਈ ਨੇ, ਕਹਿੰਦਾ ਵੀ ਮੈਂ ਤੁਹਾਨੂੰ ਗਿਫਟ ਦੇਣਾ, ਵੀ ਤੁਸੀਂ ਆਪਣੀ ਵੀਡੀਓ ਬਣਾਈ ਹੈ ਤੇ ਕੰਮ ਹਨਾ ਕਾਫੀ ਚੱਲਿਆ। ਸੋ ਆਪਾਂ ਪਟਿਆਲੇ ਉਸ ਬਾਈ ਕੋਲ ਚੱਲੇ ਆ ਤੇ ਵਲੌਗ ਦੇ ਐਂਡ ਤੱਕ ਬਣੇ ਰਹੋ, ਦੇਖਦੇ ਆ ਬਾਈ ਕੀ ਗਿਫਟ ਦਿੰਦਾ ਆਪਾਂ ਨੂੰ ਹਨਾ। ਤੇ ਨਾਲ ਨਾਲ ਤੁਹਾਨੂੰ ਰਸਤੇ ਦੇ ਵਿੱਚ ਮਾੜਾ ਮੋਟਾ ਸਫ਼ਰ ਵੀ ਦਿਖਾਵਾਂਗਾ। ਸੋ ਮੇਰਾ ਇਸ ਟਾਈਪ I think ਪਹਿਲਾ ਵਲੌਗ ਹੋਊਗਾ, ਮੈਂ ਤੁਹਾਨੂੰ ਸਾਰਿਆਂ ਨੂੰ ਜਿਹੜਾ ਮੈਂ ਵਲੌਗਿੰਗ ਟਾਈਪ ਜਿਹੜੀ ਗੱਲ ਕਰ ਰਿਹਾ। ਸੋ ਬਾਕੀ ਕੰਮ ਚੱਲਣਾ ਨਾ ਚੱਲਣਾ ਉਸ ਪਰਮਾਤਮਾ, ਉਸ ਵਾਹਿਗੁਰੂ ਦੇ ਹੱਥ ਹੁੰਦਾ ਜੀ। ਆਪਾਂ ਤੇ ਕੋਈ ਖਾਸ ਕੰਮ ਨਹੀਂ, ਆਪਣੇ ਕੰਮ ਨੂੰ ਸਮਝਦੇ ਵੀ ਕੀਤਾ, ਜੋ ਦੇਣਾ ਮਾਲਕ ਨੇ ਹਨਾ ਹੀ ਦੇਣਾ, ਆਪਾਂ ਜਰੀਆ ਬਣ ਕੇ ਸਮਝੋ। ਸੋ ਚੱਲਦੇ ਆਂ ਬਾਈ ਕੋਲ ਤੇ ਵਲੌਗ ਦੇ ਐਂਡ ਤੱਕ ਬਣੇ ਰਹੋ, ਦੇਖਦੇ ਆਂ ਕੀ ਗਿਫਟ ਦਿੰਦਾ ਜੀ। ਆਜੋ ਮੇਰੇ ਨਾਲ ਨਾਲ, ਤਿਆਰ ਆਪਾਂ ਜਾਣ ਲਈ ਜੀ, ਚੱਲਦੇ ਆਂ। ਲਓ ਜੀ, ਪਟਿਆਲਾ ਆਪਾਂ ਨੂੰ ਤਕਰੀਬਨ ਇੱਥੋਂ 13-14 ਕਿਲੋਮੀਟਰ ਪੈ ਜਾਂਦਾ ਜੀ। ਤੇ ਆ ਰਸਤੇ ਦੇ ਵਿੱਚ ਵੇਖੋ, ਸਾਡੇ ਏਰੀਏ ਦੇ ਵਿੱਚ ਜਿਹੜੀ ਇਹ ਫਸਲ ਹੈ ਸਬਜ਼ੀ ਦੀ ਬਹੁਤ ਕਰਦੇ ਨੇ ਕਾਸ਼ਤਕਾਰੀ। ਆ ਟਮਾਟਰ ਲੱਗੇ ਹੋਏ ਨੇ ਜਾਲ ਤੇ, ਠੀਕ ਹੈ ਜੀ। ਇੱਧਰ ਕਣਕ ਹੈ, ਇੱਧਰ ਦੇਖੋ ਮਟਰ ਤਿਆਰ ਹੋ ਗਏ ਨੇ ਜੀ ਸਾਹਮਣੇ। ਮਟਰ ਮਤਲਬ ਅਜੇ ਤਿਆਰ ਨਹੀਂ ਹੋਏ, ਬਸ ਥੋੜੇ ਦਿਨਾਂ ਨੂੰ ਰੈਡੀ ਜੇ ਹੋ ਜਾਣਗੇ, ਨੇੜੇ ਲੱਗ ਜਾਣਗੇ। ਤੇ ਲਓ ਜੀ, ਇਹੋ ਜਿਹਾ ਸਾਡਾ ਏਰੀਆ ਜੀ, ਇਲਾਕਾ ਸਾਡਾ। ਮੈਂ ਆਪਣੇ ਖੇਤਾਂ ਤੋਂ ਤਕਰੀਬਨ 2 ਕੁ ਕਿਲੋਮੀਟਰ ਦੂਰ ਹਾਂ ਜੀ ਇਸ ਟਾਈਮ। ਬਾਕੀ ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦੀ ਹਾਂ, ਤੁਸੀਂ ਮੇਰੇ ਹਰੇਕ ਵਲੌਗ ਨੂੰ ਵਧੀਆ ਪਿਆਰ ਦਿੰਦੇ ਹੋ ਹਨਾ, ਤੇ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਜੀ। ਤੁਹਾਡੇ ਵਿਊ, ਤੁਹਾਡਾ ਸਾਰਾ ਕੁਝ ਬਹੁਤ ਮੈਟਰ ਕਰਦੇ, ਤੁਹਾਡੇ ਕਮੈਂਟ, ਤੁਹਾਡੇ ਲਾਈਕ। ਜੇ ਅੱਜ ਮੇਰਾ ਚੈਨਲ ਇਸ ਥਾਂ ਤੇ ਪਹੁੰਚਿਆ ਵੀ ਮੇਰੇ ਹਜ਼ਾਰਾਂ 'ਚ ਵਿਊ ਜਾਂਦੇ ਨੇ, ਕੁਝ ਲੱਖਾਂ 'ਚ ਵੀ ਜਾਂਦੇ ਨੇ, ਉਹ ਸਾਰੇ ਮਤਲਬ ਤੁਹਾਡੇ ਪਿਆਰ ਸਦਕਾ। ਇਸੇ ਤਰ੍ਹਾਂ ਪਿਆਰ ਬਣਾਈ ਰੱਖਿਓ ਜੀ। ਲਓ ਜੀ, ਆਪਾਂ ਜਾਈ ਜਾਂਦੇ ਹਾਂ, ਸਫ਼ਰ ਆਪਣਾ ਜਾਰੀ ਹੈ।
ਹੁਣ ਪਟਿਆਲੇ ਜਾ ਕੇ ਗੱਲ ਕਰਦੇ ਆ ਜੀ। ਲਓ ਜੀ, ਅੱਧੇ ਘੰਟੇ ਦਾ ਰਸਤਾ ਹੋ ਗਿਆ ਆਪਣੇ ਵਾਸਤੇ, ਤਕਰੀਬਨ ਘੰਟੇ ਦਾ। ਇੰਨੀ ਟ੍ਰੈਫਿਕ, ਆਪਾਂ ਅੱਧੇ ਘੰਟੇ ਤੋਂ ਟ੍ਰੈਫਿਕ ਦੇ ਵਿੱਚ ਖੜੇ ਆ ਜੀ ਦੇਖੋ। ਤੇ ਹੁਣ ਦੇਖੋ ਆਪਾਂ ਨੂੰ ਅੱਗੇ ਕਿੰਨਾ ਟਾਈਮ ਲੱਗਦਾ ਜੀ। ਅਜੇ ਵੀ ਜਿਹੜਾ ਮੈਪ ਆ ਉਹ ਰੈੱਡ ਰੈੱਡ ਨਜ਼ਰ ਆ ਰਿਹਾ, ਸਾਰੀ ਸੜਕ ਵੀ ਅੱਗੇ ਟ੍ਰੈਫਿਕ ਆ। ਬਹੁਤ ਜਲਦ ਪਹੁੰਚ ਜਾਂਗੇ ਵੈਸੇ। ਆ ਰਸਤਾ ਮਾੜਾ ਜਿਹਾ ਹੋਇਆ ਹੁਣ ਖਾਲੀ। ਲਓ ਜੀ, ਟ੍ਰੈਫਿਕ ਦਾ ਸਾਹਮਣਾ ਕਰਦੇ ਕਰਦੇ ਅੰਤ ਅਖੀਰ ਨੂੰ ਆਪਾਂ ਪਹੁੰਚ ਗਏ ਆ ਜੀ ਆਪਣੀ ਡੈਸਟੀਨੇਸ਼ਨ ਤੇ। ਆ ਲਓ ਜੀ, ਚੈੱਕ ਕਰੋ C200, ਤੇ ਬਾਈ ਬਾਹਰ ਹੀ ਖੜਾ ਹੋਇਆ ਸਾਹਮਣੇ ਜੀ। ਉਹ ਦੇਖੋ ਤੁਸੀਂ, ਜ਼ੂਮ ਕਰਕੇ ਦਿਖਾਣਾ ਤੁਹਾਨੂੰ ਪਹਿਲਾਂ ਹੀ ਮੈਂ। ਉਹਦਾ ਆਪਣੀ ਵੇਟ ਚੱਲ ਰਹੀ ਹੈ, ਫੋਨ ਚੱਲਦਾ, ਉੱਤਰ ਕੇ ਮਿਲਦੇ ਆ ਬਾਈ ਨੂੰ। ਸਭ ਤੋਂ ਪਹਿਲਾਂ ਗੱਡੀ ਲਾ ਲਈਏ ਜੀ। ਹਾਂਜੀ, ਕੀ ਹਾਲ ਨੇ ਬਾਈ ਜੀ?
ਜਨਾਬ, ਕਿਵੇਂ ਹੋ?
ਵਧੀਆ ਵਧੀਆ, ਬਸ ਠੀਕ ਹੈ।
ਕਿਵੇਂ ਹੋ, ਠੀਕ ਹੋ?
ਮੇਰੀ ਵੇਟ ਹੋ ਰਹੀ ਸੀ ਹੈਂ?
ਤੁਹਾਡੀ ਹੋ ਰਹੀ ਹੈ।
ਮੈਂ ਅੱਗੇ ਕਹਿ ਰਿਹਾ ਸੀ ਵੀਡੀਓ ਦੇ ਵਿੱਚ। ਹੋਰ ਬਾਈ ਜੀ?
ਤੁਸੀਂ ਗਾਹ ਨਹੀਂ ਪਾਣਾ ਆ ਕੇ ਸਾਡੇ ਕੋਲ।
ਅੱਛਾ ਜੀ, ਦੇਖੋ ਜੀ ਬਾਈ ਜੀ ਪੂਰੇ ਖੁਸ਼ ਨੇ। ਤੇ ਆ ਮੈਂ ਐਡਰੈਸ ਵੀ ਦੱਸਦਾ ਮਾੜਾ, C200 ਹਨਾ ਬਾਈ ਜੀ?
ਹਾਂਜੀ ਹਾਂਜੀ ਹਾਂਜੀ।
ਹਾਂ, ਚੱਲੀ ਜਾਂਦਾ ਕੰਮ ਫਿਰ?
ਬਹੁਤ ਵਧੀਆ ਜੀ, ਕਿਰਪਾ ਤੁਹਾਡੀ ਜੀ।
ਲਓ ਜੀ, ਆਪਾਂ ਕਿਰਪਾ ਮਹਾਰਾਜ ਦੀ, ਕਿਰਪਾ ਵੀਰ ਮਹਾਰਾਜ ਦੀ, ਆਪਾਂ ਤਾਂ ਇੱਕ ਜਰੀਆ ਛੋਟਾ ਜਿਹਾ। ਆਹ ਦੇਖੋ ਜੀ, ਆ ਬਾਈ ਨਾਲ ਨਾਲ ਕੰਮ ਕਰੀ ਜਾਂਦੇ ਨੇ। ਤੇ
ਭਾਜੀ, ਪਹਿਲੇ 26 ਮਿਸਤਰੀ ਸੀ, ਹੁਣ 32 ਹੋ ਗਏ।
ਕਿੰਨੇ?
32 ਮਿਸਤਰੀ ਹੋ ਗਏ ਹੁਣ।
ਲਓ ਜੀ, 32 ਮਿਸਤਰੀ ਕਰਨ, ਮਤਲਬ ਕਿੰਨੇ ਵਧਾ ਲਏ? 4 6 ਮਿਸਤਰੀ ਹੋਰ ਵਧਾਉਣੇ ਪਏ ਹਨਾ। ਲਓ ਜੀ, ਆਹ ਸਾਰਾ ਸਿਸਟਮ ਹੈ ਬਾਈ ਦਾ, ਕੰਮ ਚੱਲੀ ਜਾਂਦਾ ਰਾਤ ਦਿਨ ਹਨਾ। ਆ ਡਰੈਸਿੰਗ ਟੇਬਲ ਆ ਗਿਆ, ਆ ਬੈੱਡ, ਇਹ ਸਾਰਾ ਸਮਾਨ ਇਹਨਾਂ ਕੋਲੋਂ ਮਿਲ ਜੂਗਾ ਬਾਈ ਕੋਲੋਂ। ਬਾਈ ਜੀ
70 ਤੇ 80% ਕੰਮ ਹੀ ਮਤਲਬ ਹੁਣ ਰਹਿ ਗਿਆ, ਮਤਲਬ ਆਰਡਰ ਦਾ ਹੀ ਚੱਲ ਰਿਹਾ ਸਾਰਾ। ਇਹ ਵੀ ਭੇਜਣਾ ਹੈ, ਆ ਵੀ ਵਿਕਿਆ ਹੋਇਆ, ਸਭ ਵਿਕਿਆ ਹੋਇਆ ਸਮਾਨ ਹੈ।
ਅੱਛਾ ਜੀ, ਇਹ ਸਾਰਾ ਮਾਲ ਵਿਕਿਆ ਹੋਇਆ।
ਮਤਲਬ ਐਵੇਂ ਹੈ ਕਿ ਮਤਲਬ ਆਰਡਰ ਦੀ ਪੂਰੇ ਨਹੀਂ ਹੋ ਰਹੇ, ਆਰਡਰ ਹੀ ਨਹੀਂ ਪੂਰੇ ਹੋ ਰਹੇ।
ਅੱਛਾ ਅੱਛਾ, ਇੱਕ ਮੈਨੂੰ ਦੱਸੋ ਆਪਣੀ ਵੀਡੀਓ ਤੋਂ ਕਿੰਨੇ ਕੁ ਫੋਨ ਆਏ ਹੋਣੇ?
ਵਧੀਆ ਕਿਰਪਾ ਹੋ ਗਈ। ਵੀਰੇ, ਘੱਟੋ ਘੱਟ ਨਾ ਨਾ ਕਰਦੇ ਇੱਕ ਦਿਨ ਦੇ ਵਿੱਚ ਲਾ ਕੇ ਚੱਲੀਏ 13-14 ਫੋਨ ਆਉਂਦੇ ਨੇ ਇੱਕ ਦਿਨ ਦੇ ਵਿੱਚ।
ਲਓ ਜੀ, ਤੇ ਡੇਢ ਮਹੀਨਾ ਹੋ ਗਿਆ ਤਕਰੀਬਨ ਫੋਨ ਆਉਂਦਿਆਂ ਨੂੰ। ਅੱਛਾ, ਆਹ ਸਾਰੇ ਬੈੱਡ ਵਿਕੇ ਹੋਏ ਨੇ ਹੈ?
ਹਾਂ ਵੀਰੇ, ਭੇਜਣੇ ਨੇ, ਇਹ ਖਰੜ ਭੇਜਣਾ ਇੱਕ।
ਅੱਛਾ
ਹਾਂ, ਆਹ ਬੈੱਡ ਖਰੜ ਦੇ ਆਰਡਰ ਦਾ ਬਣਾਇਆ ਕਿਸੇ ਦਾ ਵਿਆਹ ਦਾ।
ਅੱਛਾ ਜੀ,
ਹਾਂ, ਬਾਕੀ ਕੋਂਬੋ ਚੱਲ ਰਹੇ ਨੇ, ਆ ਵੀ ਦੇਖੋ, ਆਜੋ।
ਲਓ ਜੀ, ਆਪਾਂ ਨਾ ਪੂਰਾ ਵਲੌਗ ਇਹਨਾਂ ਦਾ ਇੱਕ ਅੱਧੇ ਦਿਨ ਚ ਫੇਰ ਪਾ ਦੇਣਾ। ਬਾਈ ਨੇ ਆਰਡਰ ਤੁਸੀਂ ਪਾ ਦਿਓ ਇਹਨਾਂ ਨੂੰ, ਘੈਂਟ ਜਿਹੇ ਆਫਰ ਹੁਣ ਛੱਡ ਦੇਣੇ ਨੇ ਦੁਬਾਰੇ। ਆਹ ਦੇਖੋ ਜੀ, ਕੰਮ ਅੰਦਰ ਵੀ ਚੱਲੀ ਜਾਂਦਾ। ਆ ਸਾਰਾ ਸਮਾਨ ਜਿਹੜਾ ਤੁਹਾਨੂੰ ਮਿਲੂਗਾ। ਅੱਜ ਤੇ ਆਪਾਂ ਆਏ ਆ ਬਾਈ ਕੋਲ, ਇਹਨਾਂ ਨੇ ਸਪੈਸ਼ਲ ਇਨਵਾਈਟ ਕੀਤਾ ਵੀ ਆ ਜਾਓ ਤੁਹਾਨੂੰ ਕੁਝ ਦਿੰਨੇ ਆ।
ਆ ਵੀ ਸੋਲਡ ਸੋਲਡ ਲਿਖ ਕੇ ਰੱਖਣਾ ਪੈ ਰਿਹਾ, ਆ ਵੀ ਵਿਕਿਆ ਹੋਇਆ ਹੈ।
ਲਓ ਜੀ, ਆਹ ਸਭ ਆਹ ਵੇਖੋ ਜੀ, ਸੋਲਡ, ਵਾਕਈ ਬਾਈ ਵਿਕਿਆ ਹੋਇਆ ਹਨਾ।
ਇਹ ਵਿਚਾਰੇ ਵਿਆਹ ਦਾ ਸਮਾਨ ਹੈ, ਸਾਰਾ ਵਿਆਹ ਦਾ ਆਰਡਰ ਹੈ ਜੀ।
ਬਿਲਕੁਲ ਜੀ। ਲਓ ਜੀ, ਆਹ ਟੇਬਲ ਸ਼ੇਬਲ ਸਭ ਕੁਝ ਚੈੱਕ ਕਰੋ। ਇੱਧਰ ਤੁਸੀਂ ਹਨਾ ਪੂਜਾ ਵਾਸਤੇ।
ਬਾਕੀ ਬਣ ਵੀ ਰਿਹਾ ਬਾਹਰ, ਚੱਲੀ ਜਾ ਰਿਹਾ।
ਅੱਛਾ ਜੀ, ਹਾਂਜੀ ਹਾਂਜੀ, ਮੈਂ ਤਾਂ ਬਹੁਤ ਐਕਸਾਈਟਮੈਂਟ ਨਾਲ ਆਇਆ, ਮੈਂ ਕਿਹਾ ਬਾਈ ਜੀ ਨੇ ਸਪੈਸ਼ਲ ਸੱਦਿਆ ਆਪਾਂ ਨੂੰ।
ਵੀਰ ਜੀ, ਤੁਸੀਂ ਇੰਨੀ ਸਾਡੀ, ਮੈਂ ਕਦੇ ਸੋਚਿਆ ਵੀ ਨਹੀਂ ਸੀਗਾ ਕਿ ਮੈਂ ਆਹ ਕਰੂੰਗਾ YouTube ਤੇ ਇਹ ਚੀਜ਼ਾਂ, ਮੈਂ ਕਦੇ ਸੋਚੀ ਨਹੀਂ ਸੀ ਆਹ ਚੀਜ਼, ਪਰ ਸੱਚੀ ਬਹੁਤ ਫਰਕ ਪਿਆ ਜੀ ਵੀਡੀਓ ਦੇ ਨਾਲ।
ਕੋਈ ਗੱਲ ਨਹੀਂ ਜੀ, ਬਿਲਕੁਲ ਜੀ, ਫਰਕ ਬਹੁਤ ਪੈਂਦਾ ਜੀ। ਇਹ ਤਾਂ ਚਲੋ ਪ੍ਰਮਾਤਮਾ ਨੇ ਹਨਾ ਦੇਣਾ ਹੁੰਦਾ ਜੀ।
ਹੁਣ ਆਹ ਕਿਸੇ ਦੀ ਅਲਮਾਰੀਆਂ ਬਣ ਰਹੀਆਂ ਨੇ ਘਰ, ਮਤਲਬ ਦਿਨ ਰਾਤ ਲਾਈਟਾਂ ਵੀ ਲੱਗ ਰਹੀਆਂ, ਵਿੱਚ ਹੀ ਸਭ ਕੰਮ ਹੋ ਰਿਹਾ।
ਅੱਛਾ ਜੀ, ਇੱਕ ਆਹ ਤਿਆਰ ਕਰੀ ਹੋਈ ਦਿਖਾਈ, ਇਹ ਅਲਮਾਰੀ ਕਿਹੜੀ ਹੈ?
ਆ ਵੀਰੇ, ਯੂਵੀ ਬੋਰਡ ਤੇ ਅੱਜ ਕੱਲ ਚੱਲ ਰਹੀ ਆ, ਰੈਡੀ ਨਹੀਂ ਹੋਈ।
ਉਹ ਦੇਖੋ ਜੀ, ਇਹ ਤਾਂ ਕਾਫੀ ਵੱਡੀ ਹੈ ਹਨਾ।
8 ਬਾਈ 8 ਸਾਈਜ਼ ਦੀ ਬਣਵਾਈ ਆ ਕਿਸੇ ਨੇ।
ਅੱਛਾ, ਅਜੇ ਕੰਮ ਚੱਲ ਰਿਹਾ ਇਹਦਾ, ਖੋਲਿਓ ਮਾੜਾ ਜਿਹਾ।
ਹਾਂਜੀ ਹਾਂਜੀ, ਲੋਕਰ ਆ ਗਿਆ।
ਆਹ ਦੇਖੋ, ਕੀ ਬਾਤ।
ਠੀਕ ਹੈ, ਆ ਸਾਰੇ ਸੌਫਟ ਕਲੋਜ਼ਰ ਕਬਜ਼ੇ ਲੱਗੇ ਹੋਏ ਨੇ।
ਇਹ ਤਾਂ ਬਾਈ ਸਿੱਧਾ ਜਾ ਕੇ ਰੂਮ 'ਚ ਰੱਖ ਦੋ ਬਸ, ਹਨਾ? ਇਹ ਹੋ ਜੂ ਤਿਆਰ ਇੱਕ ਅੱਧੇ ਦਿਨ 'ਚ, ਹਨਾ?
ਹਾਂਜੀ, ਬਸ ਹੈਂਡਲ ਹੁੰਡਲ ਲੱਗਣਾ ਜੀ, ਇਹ ਭੇਜਣੀ ਹੈ।
ਅੱਛਾ ਜੀ, ਫਿਨਿਸ਼ਿੰਗ ਰਹਿ ਗਈ ਮਾੜੀ ਮੋਟਾ।
ਉੱਪਰ ਚੜਾਉਣੀ ਹੈ, ਹੁਣ 8 ਬਾਈ 8 ਦੀ ਉੱਪਰ ਚੜ੍ਹਨੀ ਨਹੀਂ, ਇਹ ਖੋਲ ਕੇ ਦੁਬਾਰਾ ਤੋਂ ਚੜਾਵਾਂਗੇ ਉੱਪਰ।
ਅੱਛਾ ਅੱਛਾ ਜੀ। ਤੇ ਬਾਈ ਜੀ, ਹੁਣ ਆਪਾਂ ਜ਼ਿਆਦਾ ਵੇਟ ਨਾ ਕਰਾਈਏ, ਸਾਨੂੰ ਤੁਸੀਂ ਦੱਸ ਦਿਓ ਕੀ ਆਪਾਂ ਨੂੰ ਬਾਈ ਤੁਸੀਂ ਸਰਪ੍ਰਾਈਜ਼ ਕਰਨਾ ਹੈ, ਹਨਾ?
ਤੁਹਾਡਾ ਹੀ ਫਾਇਦਾ ਕਰਨਾ ਹੈ, ਫਾਇਦਾ ਇਹ ਹੈ ਕਿ ਤੁਹਾਡੇ ਕੰਮ ਦੀ ਚੀਜ਼ ਦਈਏ। ਉਹ ਨਹੀਂ ਹੈ ਕਿ ਮੈਂ ਕੋਈ ਟੀਫਨ ਦੇਤਾ ਉਹਦੇ ਦਾ, ਕੋਈ ਉਹ ਚੀਜ਼ ਦਵਾਂਗੇ ਕੰਮ ਦੀ।
ਲਓ ਜੀ। ਠੀਕ ਹੈ ਜੀ। ਬਾਈ ਕਹਿੰਦਾ ਵੀ ਤੁਹਾਨੂੰ ਉਹ ਚੀਜ਼ ਦੇਣੀ ਹੈ ਜਿਹੜੀ ਤੁਹਾਡੇ ਕੰਮ ਦੀ ਹੋਈ ਹੈ, ਮਤਲਬ ਹੋਵੇ। ਤੇ ਲਓ, ਜਿਆਦਾ ਵੇਟ ਨਾ ਕਰਦੇ ਹੋਏ, ਲਓ ਜੀ, ਦਿਖਾਓ ਜੀ।
ਤੁਹਾਡੇ ਲਈ ਬਣਾਇਆ ਆਪਾਂ।
ਹਾਂਜੀ।
ਇਹਨੂੰ ਤੁਸੀਂ ਕੰਪਿਊਟਰ ਟੇਬਲ, ਲੈਪਟਾਪ ਐਡੀਟਿੰਗ ਕਰਨ ਲਈ ਜਿਵੇਂ ਤੁਸੀਂ ਯੂਜ਼ ਕਰਨਾ ਹੈ।
ਓਏ ਹੋਏ, ਕੀ ਬਾਤ ਹੈ ਬਾਈ ਜੀ, ਇਹ ਤੁਸੀਂ ਸਾਡੇ ਮਤਲਬ ਦੀ ਚੀਜ਼ ਦੇਤੀ।
ਛੋਟਾ ਜਿਹਾ।
Thank you ਜੀ। ਛੋਟਾ ਨਹੀਂ ਬਾਈ, ਮੈਨੂੰ ਤੇ ਬਹੁਤ ਵੱਡਾ ਹੈ, ਕਿਉਂਕਿ ਗਿਫਟ ਛੋਟੇ ਵੱਡੇ ਨਹੀਂ ਮੈਟਰ ਕਰਦੇ, ਪਿਆਰ ਦੀ ਗੱਲ ਹੁੰਦੀ ਹੈ, ਹਨਾ?
ਤੁਸੀਂ ਦੇਖੋ ਸਾਈਜ਼ ਦਾ, ਤੁਹਾਡੇ ਕੋਲ ਘਰ 'ਚ ਦਿੱਕਤ ਨਾ ਆਵੇ, 3 2 ਦਾ ਲੈਣਾ ਆ ਲੈ ਲਓ।
ਹਾਂਜੀ ਹਾਂਜੀ।
ਸਾਡੇ ਵੱਲੋਂ ਗਿਫਟ ਸਮਝੋ।
ਇਹ ਕਿੰਨੇ ਬਾਈ ਕਿੰਨੇ ਦਾ ਬਾਈ ਜੀ?
36 ਬਾਈ 18 ਸਾਈਜ਼ ਹੈ ਜੀ ਇਹਦਾ। ਇਹ 3 ਬਾਈ 2 ਹੈ, ਮਤਲਬ ਕੀਬੋਰਡ ਨਹੀਂ ਲੱਗਿਆ।
ਅੱਛਾ ਅੱਛਾ ਜੀ। ਅੱਛਾ ਅੱਛਾ ਜੀ। ਅੱਛਾ ਜੀ।
ਇਸ 'ਚ ਕੀਬੋਰਡ ਲੱਗਿਆ, ਅਗਰ ਤੁਹਾਡੇ ਉੱਥੇ ਕੋਈ ਐਡੀਟਿੰਗ ਕਰਨ ਲਈ ਤੁਹਾਨੂੰ ਕੀਬੋਰਡ ਦੀ ਲੋੜ ਪੈਂਦੀ, ਤੁਸੀਂ ਦੇਖ ਸਕਦੇ ਹੋ।
ਲਓ ਜੀ, ਆ ਬਾਈ ਨੇ ਆਪਾਂ ਨੂੰ ਕਰਤਾ ਗਿਫਟ। Thank you ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਸੀਂ ਤਾਂ ਤੁਹਾਡਾ thank you. ਤੁਸੀਂ ਪਤਾ ਕਿ ਰੈਫਰੈਂਸ ਤੇ ਹੀ ਆਉਂਦੇ ਨੇ।
ਬਿਲਕੁਲ ਜੀ।
ਤੁਹਾਨੂੰ ਕਾਲਸ ਕਿੰਨੀਆਂ ਆਈਆਂ ਹੋਣੀਆਂ, ਸਾਰਾ ਕੰਮ ਹੀ ਉਹਦੇ
ਬਿਲਕੁਲ। ਹਾਂਜੀ ਹਾਂਜੀ, ਮੈਂ ਤੁਹਾਡਾ ਨੰਬਰ ਵੀ ਦਿੱਤਾ ਸੀ ਵੈਸੇ, ਪਰ ਮੈਨੂੰ ਵੀ ਕਾਲ ਆਈ ਜਾਂਦੀ ਸੀ ਕਿਉਂਕਿ ਮੈਂ ਥੋੜਾ ਜਿਹਾ ਲੇਟ ਆਪਦਾ ਨੰਬਰ YouTube ਤੇ ਪਾਇਆ ਸੀਗਾ। ਤੇ ਬਾਈ ਜੀ ਤੁਹਾਡਾ ਮਤਲਬ ਕੰਮ ਕਰਨ ਦਾ ਤਰੀਕਾ, ਤੁਹਾਡਾ ਲਿਹਾਜ਼ਦਾਰੀ ਮੈਨੂੰ ਬਹੁਤ ਵਧੀਆ ਲੱਗੀ ਆ।
ਨਹੀਂ ਬਾਈ, ਬਹੁਤ ਵਧੀਆ।
ਤੇ ਬਾਈ
ਕੋਲ ਮਤਲਬ ਨਾ ਕੋਈ ਗਰੀਬ ਪਰਿਵਾਰ ਦੇ ਵੀ ਆਏ, ਠੀਕ ਹੈ।
ਅੱਛਾ ਜੀ।
ਮਤਲਬ ਕਹਿੰਦੇ 40,000 ਦਾ ਕੰਬੋ ਕੁਝ ਕਰ ਦੋ ਜੀ, ਕੁਝ ਕਰ ਦੋ।
ਹਾਂਜੀ ਹਾਂਜੀ।
ਮਤਲਬ ਉਹਨਾਂ ਨੂੰ ਇੰਨਾ ਕੁ ਮਾਣ ਕਰੀ, ਡਿਲੀਵਰੀਆਂ ਵੀ ਦਿੱਤੀਆਂ free।
ਨਹੀਂ, ਵੈਰੀ ਗੁੱਡ, ਵੈਰੀ ਗੁੱਡ।
ਠੀਕ ਹੈ, ਮਤਲਬ ਪਟਿਆਲੇ ਪਟਿਆਲੇ ਚ ਡਿਲੀਵਰੀ ਫ੍ਰੀ ਦਿੱਤੀਆਂ, ਬਹੁਤ ਕੁਝ ਕਰਿਆ। ਮਤਲਬ ਚਲੋ ਅਗਲੇ ਨੇ ਜਿੰਨੀ ਕੁ ਜੇਬ ਸੀਗੀ ਹਨਾ, ਅਗਲੇ ਨੇ ਚਲੋ ਕਰੇ ਬਹੁਤ।
ਬਿਲਕੁਲ ਜੀ। ਮਾਣ ਤਾਣ ਉਹਨਾਂ ਨੇ ਵੀ ਕੀਤਾ, ਤੁਸੀਂ ਵੀ ਕਰਿਆ। ਮਤਲਬ ਗਾਹਕ ਦੀ ਸੈਟੀਸਫੈਕਸ਼ਨ ਦਾ ਬਾਈ ਜੀ ਪੂਰਾ ਖਿਆਲ ਰੱਖਦੇ ਨੇ। ਬਹੁਤ ਜਲਦ ਇਹਨਾਂ ਦਾ ਵਲੌਗ ਆਪਾਂ ਪੂਰੇ ਸਮਾਨ ਦਾ ਇੱਕ ਅੱਧੇ ਦਿਨ ਚ ਹੀ ਲੈਵਾਂਗੇ, ਹਨਾ ਬਾਈ ਜੀ?
ਹਾਂ, ਪਤਾ ਕੀ ਚੱਕਰ ਹੈ ਨਾ, ਸਾਡੇ ਕੋਲ ਸਟਾਕ ਹੀ ਕਲੀਅਰ ਮਤਲਬ ਹੋਈ ਜਾ ਰਿਹਾ ਹੈ ਨਾ।
ਹਾਂਜੀ ਹਾਂਜੀ।
ਆਰਡਰ ਦੀ ਚੱਲੀ ਜਾ ਰਿਹਾ। ਹੁਣ ਥੋੜਾ ਜਿਹਾ ਜਿਵੇਂ ਮੰਨ ਲਓ ਸਭਾ ਦੇ ਦਿਨ ਆ ਜਾਣਗੇ, ਫਿਰ ਸਟਾਕ ਦੁਬਾਰਾ ਤੋਂ ਭਰ ਜਾਏਗਾ।
ਜੀ, ਜੀ।
ਹੁਣ ਵਿਆਹ ਸ਼ਾਦੀ ਥੋੜੀ ਰੁਕ ਜਾਣਗੀਆਂ, ਉਸ ਤੋਂ ਬਾਅਦ ਲੋਹੜੀ ਤੋਂ ਪਹਿਲਾਂ ਪਹਿਲਾਂ ਗਾਹ ਪੈ ਜਾਊਗਾ ਹੋਰ ਦੁਬਾਰਾ।
ਬਿਲਕੁਲ ਜੀ। ਹਾਂਜੀ। ਬਿਲਕੁਲ ਜੀ।
ਬਾਕੀ ਵੀਰਾ ਹੈਗਾ ਹੀ ਆ, ਮੇਰੇ ਖਿਆਲ ਲੱਖ ਤੋਂ ਉੱਪਰ ਵਾਲਾ ਉਹ ਕਰਤਾ ਵੀਡੀਓ ਤੇ ਇੰਨਾ ਸੋਚਿਆ ਹੀ ਨਹੀਂ ਸੀ।
ਅੱਛਾ, ਫਿਰ ਮੇਰੀ ਰਿਕੁਐਸਟ ਤੁਹਾਨੂੰ ਸਾਰਿਆਂ ਨੂੰ, ਫਿਰ ਦੁਬਾਰਾ ਵਿਊ ਪਾਇਓ। ਅੱਛਾ ਬਾਈ ਜੀ, ਇੱਕ ਗੱਲ ਦੱਸ ਦਿਓ, ਆਪਾਂ ਫਿਰ ਉਵੇਂ ਆਫਰ ਲੈ ਕੇ ਆਵਾਂਗੇ ਜਿਵੇਂ ਪਹਿਲਾਂ ਸੀਗਾ?
ਹਾਂ ਹਾਂ, ਜ਼ਰੂਰ ਜ਼ਰੂਰ ਜ਼ਰੂਰ।
ਅੱਛਾ ਜੀ।
ਨਾਲੇ ਨੰਬਰ ਪਾਵਾਂਗੇ ਹੁਣ ਆਪਾਂ ਇਹਨਾਂ ਨੂੰ।
ਹਾਂਜੀ।
ਨੰਬਰ, ਐਡਰੈਸ ਪੂਰਾ proper, ਤੇ ਬਾਕੀ WhatsApp ਕਰਕੇ ਜਿੱਦਾਂ ਮਰਜ਼ੀ ਆਰਡਰ ਕਰ ਸਕਦੇ ਨੇ।
ਜੀ। ਇੱਕ ਵਾਰੀ ਬੋਲ ਵੀ ਦਿਓ ਤੁਸੀਂ ਐਡਰੈਸ, ਕਿਉਂਕਿ ਆਪਣੀ ਪੁਰਾਣੀ ਵੀਡੀਓ ਵੀ ਜੇ ਕੋਈ ਦੇਖ ਰਿਹਾ ਤਾਂ ਪਤਾ ਲੱਗ
ਜ਼ਰੂਰ ਜ਼ਰੂਰ। ਫੋਕਲ ਪੁਆਇੰਟ ਵਿੱਚ ਵੀਰੇ C200 number factory ਆ।
ਜੀ।
ਆਪਾਂ ਜਦੋਂ ਫੋਕਲ ਪੁਆਇੰਟ ਆਉਂਦੇ ਆ ਨਾ ਪਟਿਆਲੇ ਦੇ ਵਿੱਚ, ਤੇ ਉਹਦੇ ਚ ਟੋਇਟਾ ਏਜੰਸੀ ਦੀ ਬੈਕ ਸਾਈਡ ਤੇ ਪੈਂਦੀ ਹੈ, C200 number ਹੈ।
ਜੀ। C200।
ਕਿਸੇ ਨੂੰ ਵਾਰ ਪੁੱਛ ਲਓ ਕਿ ਜਿੱਥੇ ਫਰਨੀਚਰ ਬਣਦਾ ਹੈ। ਮਤਲਬ ਸ਼ੋਰੂਮ ਬਹੁਤ ਨੇ, ਪਰ ਜਿੱਥੇ ਬਣਦਾ ਉੱਥੇ ਆ ਜਾਣਗੇ।
ਹਾਂਜੀ। ਬਿਲਕੁਲ ਜੀ, ਤੁਸੀਂ ਅੱਜ ਤੋਂ ਮਹੀਨਾ ਡੇਢ ਪੁਰਾਣੀ ਵੀਡੀਓ ਮੇਰੇ ਸਕਰੋਲ ਕਰਕੇ ਚੈਨਲ ਤੇ ਚੈੱਕ ਕਰ ਸਕਦੇ ਹੋ, 40,000 ਦੇ ਵਿੱਚ ਕੰਬੋ ਲਾਇਆ ਸੀ।
ਤੁਸੀਂ ਲਿੰਕ ਪਾ ਦਿਓ ਨਾ ਉਹਦਾ ਪਾ ਦਿਓ ਉਹਦਾ ਵੀ।
ਹਾਂ ਜੀ, ਬਿਲਕੁਲ ਜੀ, ਬਿਲਕੁਲ। ਲਓ ਜੀ, ਇਹ ਆ ਗਿਆ ਆਪਣਾ ਗਿਫਟ। ਧੰਨਵਾਦ ਜੀ।
ਗੱਡੀ 'ਚ ਲਿਖਾਓ ਵੀਰੇ ਜੀ।
Thank you ਜੀ, thank you, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਜੀ।
ਵੀਰੇ ਤੁਹਾਡਾ।
Thank you. ਪਤਾ ਕੀ ਚੱਕਰ ਹੈ, ਮੇਰੇ ਫਾਦਰ ਵੀ ਕਹਿੰਦੇ ਸੀਗੇ ਕਿ ਚਲੋ ਕੀ ਫਾਇਦਾ ਵੀਡੀਓ ਦਾ ਜੇ ਉਹ, ਮੈਨੂੰ ਵੀ ਕੁਝ ਸੀਗਾ, ਮੈਂ ਕਿਹਾ ਯਾਰ ਕੰਮ ਕਰੀ ਜਾਈਏ ਪਹਿਲਾਂ, ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਇਹ ਜਰੀਆ ਇਹ ਮਾਲਕ ਮਾਲਕ ਟਕਰਾ ਕਰਾਉਂਦਾ ਜੀ ਇੱਕ ਦੂਜੇ ਨਾਲ, ਹਨਾ?
ਪਰ ਹਾਂ, ਆਪਣਾ ਤੁਹਾਡਾ ਮਨ ਸੀਗਾ, ਤੁਸੀਂ ਇਹਨਾਂ ਨੇ ਬੈੱਡ ਦੇਖਣ ਕਿਸੇ ਨੂੰ ਦੱਸਿਆ ਹੋਣਾ ਰੈਫਰੈਂਸ ਤੋਂ।
ਬਿਲਕੁਲ ਜੀ। ਹਾਂ ਜੀ ਹਾਂ। ਮੈਂ ਵੀਡੀਓ ਦੇਖੀ ਸੀ ਇੱਕ ਤੁਸੀਂ YouTube ਦੇ ਆਪਦੇ ਚੈਨਲ ਤੋਂ ਸ਼ਾਇਦ, ਪਤਾ ਨਹੀਂ Instagram ਤੇ ਪਾਈ ਸੀਗੀ, ਉੱਥੋਂ ਜੀ, ਉੱਥੋਂ ਸਾਡਾ ਤਾਲਮੇਲ ਹੋਇਆ ਜੀ।
ਹਾਂ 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 ਤੇ ਵੀਰੇ ਨੇ ਉੱਥੋਂ ਹੀ ਇੱਕਦਮ।
ਨਹੀਂ ਘੈਂਟ ਕੰਮ ਹੋ ਗਿਆ ਹਨਾ, ਫਾਇਦਾ ਹੋ ਗਿਆ। ਹੁਣ ਤੁਹਾਡਾ ਜੀ ਕਰਦਾ ਹੋਣਾ ਵੀਡੀਓ ਬਣਾਉਣ ਨੂੰ ਹਨਾ? ਹੋਰ
ਹਾਂ, ਮੈਂ ਆਪ ਕਹਿੰਦਾ ਹੁਣ, ਮੈਂ ਕਿਹਾ ਯਾਰ ਹੁਣ ਤੁਸੀਂ ਸਮਾਨ ਵੀ ਪੂਰਾ ਕਰਨਾ, ਲੋਕਾਂ ਨੇ ਗਾਲਾਂ ਕੱਢਣੀਆਂ, ਲੋਕਾਂ ਨੇ ਕਹਿਣਾ ਆਰਡਰ ਕਰੇ ਆਇਆ ਹੈ ਨਹੀਂ, ਕਹਿੰਦਾ ਉਹ ਚੀਜ਼ ਵੀ ਦੇਖਣਾ ਜ਼ਰੂਰੀ ਹੈ।
ਵੀ ਅਸੀਂ ਆਰਡਰ ਕਰਤਾ ਸਮਾਨ ਆਇਆ ਨਹੀਂ। ਠੀਕ ਹੈ ਜੀ।
ਕੰਮ ਓਨਾ ਕੁ ਕਰੋ ਕਿ ਜਿੰਨਾ ਭੁਗਤਾਇਆ ਜਾਵੇ, ਠੀਕ ਹੈ।
ਹਾਂਜੀ ਹਾਂਜੀ। ਹਾਂ ਬਿਲਕੁਲ ਜੀ ਬਿਲਕੁਲ।
ਬਣਾਉਣ ਵਾਲੇ ਤਾਂ ਬੰਦੇ ਹੀ ਨੇ, ਇਹ ਤਾਂ ਨਹੀਂ ਬਟਨ ਬਟਨ ਦੱਬਿਆ ਬੈੱਡ ਬਣ ਗਿਆ ਕੇ ਬਾਹਰ ਨਿਕਲ ਗਿਆ।
ਆਹ ਤਾਂ ਹੈਗਾ ਜੀ। ਨਾਲੇ ਬਾਈ ਜਿਹੜਾ ਕੰਮ ਸਫਾਈ ਦਾ ਹੋਵੇ ਉਹਨੂੰ ਟਾਈਮ ਲੱਗਦਾ ਹਨਾ ਜੀ।
ਹਾਂ, ਠੀਕ ਹੈ ਨਾ, ਆਪਾਂ ਗਾਹ ਨਹੀਂ ਪਾਣਾ, ਚੀਜ਼ਾਂ ਦੀ ਸਫਾਈ ਰੱਖਣੀ ਹੈ, ਕਰਨੀ ਹੈ, ਠੀਕ ਹੈ ਨਾ।
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਬਿਲਕੁਲ।
ਹਰ ਚੀਜ਼ ਕੁਆਲਿਟੀ ਨਾਲ ਹੀ ਵੇਚਣੀ ਪੈਂਦੀ ਹੈ ਜੀ।
ਬਾਕੀ ਸਮਾਨ ਦੀ ਇੰਨਾ ਕੋਈ ਕਮੀ ਨਹੀਂ, ਤੁਸੀਂ ਆਰਡਰ ਕਰ ਸਕਦੇ ਹੋ। ਲਓ ਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸੋ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ ਜੀ ਤੇ ਵੀਡੀਓਜ਼ ਨੂੰ ਇੰਨਾ ਪਿਆਰ ਦੇਣ ਲਈ, ਤੇ ਅੱਗੇ ਵੀ ਵੀਡੀਓਜ਼ ਨੂੰ ਪਿਆਰ ਦਿਓ। ਬਹੁਤ ਜਲਦ ਇਹਨਾਂ ਦਾ ਬਾਈ ਹੋਰਾਂ ਦਾ ਆਫਰਸ ਵਾਲਾ ਕੰਬੋ ਵਾਲਾ ਜਿਹੜਾ ਵਲੌਗ ਆ ਉਹ ਲੈ ਕੇ ਆਵਾਂਗੇ ਜੀ। ਤੇ ਲਓ ਆਪਣਾ ਰੈਡੀ ਹੈ ਜੀ ਸਮਾਨ।